ਮੈਂ ਜੀਰਾ ਸ਼ਹਿਰ, ਜ਼ਿਲ੍ਹਾ ਫਿਰੋਜ਼ਪੁਰ ਤੋਂ ਆਇਆ ਜੀ, ਬਾਰਡਰ ਏਰੀਆ।
ਬੱਲੇ, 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 ਬੱਲੇ।
ਹਾਂਜੀ।
ਕਿੰਨੇ ਦਿਨ ਹੋ ਗਏ ਚੱਲਦਿਆਂ ਨੂੰ?
ਮੈਨੂੰ ਅੱਜ ਚੌਥਾ ਦਿਨ ਆ ਜੀ।
ਚੌਥਾ ਦਿਨ?
ਹਾਂਜੀ, ਅੱਜ ਚੌਥਾ ਦਿਨ ਹੋ ਗਿਆ ਜੀ।
ਤੇ ਕੋਈ ਰਾਹ 'ਚ ਤੰਗੀ ਫੰਗੀ ਤਾਂ ਨਹੀਂ ਆਈ?
ਨਹੀਂ, ਤੰਗੀ ਪੰਜਾਬੀ ਭਰਾਵਾਂ ਦੇ ਸਿਰ ਤੇ ਕੋਈ ਤੰਗੀ ਨਹੀਂ। ਖਾਣ ਪੀਣ ਨੂੰ ਵੀ ਦੇ ਜਾਂਦੇ ਆ, ਪੈਸਾ ਧੇਲਾ ਵੀ ਦੇ ਜਾਂਦੇ ਆ।
ਜੀ।
ਸਾਰਿਆਂ ਦਾ ਧੰਨਵਾਦ ਆ ਜੀ ਬਹੁਤ।
ਕਿਆ ਬਾਤ! ਤੁਸੀਂ ਕੀ ਕੰਮ ਕਰਦੇ ਹੋ?
ਮੈਂ ਮਜ਼ਦੂਰ ਹਾਂ ਜੀ, ਦਿਹਾੜੀ ਕਰਦਾ।
ਦੇਖੋ, ਕੁਝ ਜ਼ਮੀਨ ਲਈ ਆਇਆ, ਕੁਝ ਫਸਲਾਂ ਲਈ ਆਇਆ, ਤੁਹਾਨੂੰ ਕਿਹੜੀ ਚੀਜ਼ ਖਿੱਚ ਲਿਆਈ?
ਮੈਨੂੰ ਜੀ ਬਹੁਤ ਦਿਨਾਂ ਤੋਂ ਆਵਾਜ਼ ਆ ਰਹੀ ਸੀ ਕਿ ਗੁਰੂ ਨਾਨਕ ਦੇਵ ਜੀ ਸੰਗਤ 'ਚ ਵਾਸ ਕਰਦੇ ਆ, ਮੈਂ ਸੰਗਤ ਦੇ ਦਰਸ਼ਨ ਕਰਨੇ ਸੀ।
ਓ ਤੇਰੇ, ਓਏ ਹੋਏ ਹੋਏ ਹੋਏ, ਤੂੰ ਦਿਲ ਜਿੱਤ ਲਿਆ ਮੇਰਾ ਵੀਰਾ।
ਜੀ, ਮੈਂ ਕੰਮ ਛੱਡ ਕੇ, ਦਿਹਾੜੀਆਂ ਛੱਡ ਕੇ ਆਇਆ ਵਾਂ ਜੀ।
ਓਏ ਹੋਏ ਹੋਏ ਹੋਏ, ਮਤਲਬ ਬਾਬੇ ਨਾਨਕ ਨੂੰ ਮਿਲਣ ਚੱਲੇ ਆ?
ਹਾਂਜੀ।
ਮੈਨੂੰ ਤੂੰ ਯਾਰ ਇਮੋਸ਼ਨਲ ਕਰ ਦਿੱਤਾ ਵੀਰ। ਤੇ ਜਿਸ ਤਰ੍ਹਾਂ ਸਾਈਕਲ ਅਸੀਂ ਕਿਸੇ ਤਰ੍ਹਾਂ ਗੱਡੀ 'ਚ ਰੱਖ ਲਈਏ?
ਨਹੀਂ, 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 ਸਾਈਕਲ ਤੇ ਹੀ ਜਾਣਾ ਵਾ।
ਸਾਈਕਲ ਤੇ ਜਾਣਾ? ਆ ਜਾ ਯਾਰ, ਸਾਡੇ ਨਾਲ ਬੈਠ।
ਮੁੜਦੇ ਨੀ ਪਿੱਛੇ ਕਿਸੇ ਹਾਲ ਦਿੱਲੀਏ ਨੀ ਅਸੀਂ ਜਿੱਤ ਕੇ ਮੁੜਾਂਗੇ। ਗੁਰੂ ਗੋਬਿੰਦ ਦੇ ਆ ਲਾਲ ਦਿੱਲੀਏ ਨੀ ਅਸੀਂ ਜਿੱਤ ਕੇ ਮੁੜਾਂਗੇ। ਸਾਡੇ ਖੇਤਾਂ ਵਿੱਚ ਕੋਈ ਗੈਰ ਕਿਵੇਂ ਵੜੂਗਾ? ਵੱਢ ਦਾਂਗੇ ਲੱਤਾਂ ਜੇ ਕੋਈ ਆ ਕੇ ਇੱਥੇ ਖੜੂਗਾ। ਸਾਡੇ ਖੇਤਾਂ ਵਿੱਚ ਕੋਈ ਗੈਰ ਕਿਵੇਂ ਵੜੂਗਾ? ਵੱਢ ਦਾਂਗੇ ਲੱਤਾਂ ਜੇ ਕੋਈ ਆ ਕੇ ਇੱਥੇ ਖੜੂਗਾ। ਅਣਖਾਂ ਦਾ ਹੋ ਗਿਆ ਸਵਾਲ ਦਿੱਲੀਏ ਨੀ ਅਸੀਂ ਜਿੱਤ ਕੇ ਮੁੜਾਂਗੇ। ਮੁੜਦੇ ਨੀ ਪਿੱਛੇ ਕਿਸੇ ਹਾਲ ਦਿੱਲੀਏ ਨੀ ਅਸੀਂ ਜਿੱਤ ਕੇ ਮੁੜਾਂਗੇ। ਗੁਰੂ ਗੋਬਿੰਦ ਦੇ ਆ ਲਾਲ ਦਿੱਲੀਏ ਨੀ ਅਸੀਂ ਜਿੱਤ ਕੇ ਮੁੜਾਂਗੇ। ਸ਼ਹੀਦਾਂ ਦੇ ਨੇ ਵਾਰਸ ਵੇ ਆਉਣਾ ਮੌਤ ਜਾਣਦੇ, ਡਰਾਵੇਂ ਕਿਹਨੂੰ ਹਾਕਮਾਂ ਵੇ ਇਹ ਤਾਂ ਟਿੱਚ ਜਾਣਦੇ। ਸ਼ਹੀਦਾਂ ਦੇ ਨੇ ਵਾਰਸ ਵੇ ਆਉਣਾ ਮੌਤ ਜਾਣਦੇ, ਡਰਾਵੇਂ ਕਿਹਨੂੰ ਹਾਕਮਾਂ ਵੇ ਇਹ ਤਾਂ ਟਿੱਚ ਜਾਣਦੇ। ਹੋਸ਼ ਕਰ ਵੇਲਾ ਲੈ ਸੰਭਾਲ ਦਿੱਲੀਏ ਨੀ ਅਸੀਂ ਜਿੱਤ ਕੇ ਮੁੜਾਂਗੇ। ਮੁੜਦੇ ਨੀ ਪਿੱਛੇ ਕਿਸੇ ਹਾਲ ਦਿੱਲੀਏ ਨੀ ਅਸੀਂ ਜਿੱਤ ਕੇ ਮੁੜਾਂਗੇ। ਗੁਰੂ ਗੋਬਿੰਦ ਦੇ ਆ ਲਾਲ ਦਿੱਲੀਏ ਨੀ ਅਸੀਂ ਜਿੱਤ ਕੇ ਮੁੜਾਂਗੇ। ਲੜਦੇ ਵੀ ਰਹੇ ਆਂ ਤੇ ਲੜਦੇ ਵੀ ਰਹਾਂਗੇ, ਜ਼ੁਲਮਾਂ ਖਿਲਾਫ ਸਦਾ ਅੜਦੇ ਵੀ ਰਹਾਂਗੇ। ਲੜਦੇ ਵੀ ਰਹੇ ਆਂ ਤੇ ਲੜਦੇ ਵੀ ਰਹਾਂਗੇ, ਜ਼ੁਲਮਾਂ ਖਿਲਾਫ ਸਦਾ ਅੜਦੇ ਵੀ ਰਹਾਂਗੇ।
ਡਰ ਜਾਂਗੇ ਛੱਡ ਦੇ ਖਿਆਲ ਦਿੱਲੀਏ ਨੀ, ਅਸੀਂ ਜਿੱਤ ਕੇ ਮੁੜਾਂਗੇ। ਮੁੜਦੇ ਨੀ ਪਿੱਛੇ ਕਿਸੇ ਹਾਲ ਦਿੱਲੀਏ ਨੀ, ਅਸੀਂ ਜਿੱਤ ਕੇ ਮੁੜਾਂਗੇ। ਗੁਰੂ ਗੋਬਿੰਦ ਦੇ ਲਾਲ ਦਿੱਲੀਏ ਨੀ, ਅਸੀਂ ਜਿੱਤ ਕੇ ਮੁੜਾਂਗੇ। ਮੰਨ ਲੈ ਤੂੰ ਮੰਗਾਂ ਨਹੀਂ, ਦਿੱਲੀ ਨੂੰ ਹਿਲਾ ਦਾਂਗੇ, ਲਾਲ ਕਿਲੇ ਉੱਤੇ ਝੰਡਾ ਕੇਸਰੀ ਸਜਾ ਦਾਂਗੇ। ਮੰਨ ਲੈ ਤੂੰ ਮੰਗਾਂ ਨਹੀਂ, ਦਿੱਲੀ ਨੂੰ ਹਿਲਾ ਦਾਂਗੇ, ਲਾਲ ਕਿਲੇ ਉੱਤੇ ਝੰਡਾ ਕੇਸਰੀ ਸਜਾ ਦਾਂਗੇ। ਰੱਖੀਂ ਨਾ ਭੁਲੇਖਾ ਕੋਈ ਪਾਲ ਦਿੱਲੀਏ ਨੀ, ਅਸੀਂ ਜਿੱਤ ਕੇ ਮੁੜਾਂਗੇ। ਮੁੜਦੇ ਨੀ ਪਿੱਛੇ ਕਿਸੇ ਹਾਲ ਦਿੱਲੀਏ ਨੀ, ਅਸੀਂ ਜਿੱਤ ਕੇ ਮੁੜਾਂਗੇ। ਗੁਰੂ ਗੋਬਿੰਦ ਦੇ ਲਾਲ ਦਿੱਲੀਏ ਨੀ, ਅਸੀਂ ਜਿੱਤ ਕੇ ਮੁੜਾਂਗੇ।